ਸਿੱਖ ਪ੍ਰਚਾਰਕ Baljit Singh Daduwal ਦੀ ਰਿਹਾਈ ਤੋਂ ਪੰਜਾਬ ਸਰਕਾਰ ਘਬਰਾ ਰਹੀ ਹੈ, ਇਹ ਕਹਿਣਾ ਹੈ HSGMC ਦੇ ਪ੍ਰਧਾਨ ਜਗਦੀਸ਼ ਸਿੰਘ ਝੀਂਡਾ ਦਾ। ਉਹਨਾਂ ਫੋਨ ਲਾਈਨ ਤੇ ABP ਸਾਂਝਾ ਦੇ ਨਾਲ ਗੱਲਬਾਤ ਕੀਤੀ। ਝੀਂਡਾ ਮੁਤਾਬਕ ਦਾਦੂਵਾਲ ਹਰਿਆਣਾ ਦੇ ਵਿੱਚ ਚੋਣ ਪ੍ਰਚਾਰ ਕਰਨ ਵਾਲੇ ਸਨ, ਪਰ ਬਾਦਲ ਸਰਕਾਰ ਅਜਿਹਾ ਨਹੀਂ ਚਾਹੁੰਦੀ ਸੀ। ਅਜਿਹੇ ਵਿੱਚ ਉਹਨਾਂ ਨੂੰ ਰਿਹਾਈ ਤੋਂ ਬਾਅਦ ਤੁਰੰਤ ਮੁੜ ਗ੍ਰਿਫਤਾਰ ਕਰ ਲਿਆ ਗਿਆ। ਫਰੀਦਕੋਟ ਪੁਲਿਸ ਨੇ ਸੰਤ ਬਲਜੀਤ ਸਿੰਘ ਦਾਦੂਵਾਲ ਨੂੰ ਰਿਹਾਈ ਤੋਂ ਤੁਰੰਤ ਬਾਅਦ ਫਰੀਦਕੋਟ ਜੇਲ੍ਹ ਦੇ ਦਰਵਾਜ਼ੇ ਤੋਂ ਹੀ ਗ੍ਰਿਫਤਾਰ ਕਰ ਲਿਆ ਸੀ। ਦਾਦੂਵਾਲ ਨੂੰ ਉਹਨਾਂ ਦੇ ਖਿਲਾਫ ਦਰਜ ਸਾਰੇ ਮਾਮਲਿਆਂ ਦੇ ਵਿੱਚ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਜ਼ਮਾਨਤ ਦਿੱਤੀ ਸੀ, ਜਿਸ ਤੋਂ ਬਾਅਦ 9 ਅਕਤੂਬਰ ਦੀ ਸ਼ਾਮ ਉਹਨਾਂ ਨੂੰ ਫਰੀਦਕੋਟ ਜੇਲ੍ਹ ਤੋਂ ਰਿਹਾ ਕੀਤਾ ਗਿਆ ਸੀ। ਦਾਦੂਵਾਲ ਦੀ ਰਿਹਾਈ ਦੇ ਲਈ ਉਹਨਾਂ ਦੇ ਸਮਰਥਕ ਫਰੀਦਕੋਟ ਜੇਲ੍ਹ ਦੇ ਬਾਹਰ ਉਡੀਕ ਕਰ ਰਹੇ ਸਨ, ਪਰ ਜਿਉਂ ਹੀ ਦਾਦੂਵਾਲ ਜੇਲ੍ਹ ਦੇ ਵਿੱਚੋਂ ਨਿਕਲੇ ਤਾਂ ਬਾਹਰ ਖੜੀ ਫਰੀਦਕੋਟ ਦੀ CIA staff police ਨੇ ਦਾਦੂਵਾਲ ਨੂੰ ਮੁੜ ਤੋਂ ਗ੍ਰਿਫਤਾਰ ਕਰ ਲਿਆ। ਸੂਤਰਾਂ ਦੀ ਇੱਥੇ ਮੰਨੀਏ ਤਾਂ ਦਾਦੂਵਾਲ ਹਰਿਆਣਾ ਵਿਧਾਨ ਸਭਾ ਚੋਣਾਂ ਦੇ ਵਿੱਚ ਅਕਾਲੀ ਦਲ ਦੇ ਖਿਲਾਫ ਪ੍ਰਚਾਰ ਕਰਨ ਦੀ ਤਿਆਰੀ ਦੇ ਵਿੱਚ ਸਨ, ਪਰ ਪੰਜਾਬ ਸਰਕਾਰ ਨਹੀਂ ਚਾਹੁੰਦੀ ਕਿ ਹਰਿਆਣਾ ਦੇ ਵਿੱਚ ਦਾਦੂਵਾਲ ਚੋਣ ਪ੍ਰਚਾਰ ਕਰਨ। ਸੋ ਪੁਲਿਸ ਨੇ ਦਾਦੂਵਾਲ ਦੇ ਹਰਿਆਣਾ ਨਾ ਪਹੁੰਚਣ ਦਾ ਇੰਤਜ਼ਾਮ ਕਰ ਦਿੱਤਾ ਤੇ ਪੁਲਿਸ ਨੇ ਦਾਦੂਵਾਲ ਖਿਲਾਫ CrPC ਦੀ ਧਾਰਾ 107, 151 ਤਹਿਤ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਤੇ ਦਾਦੂਵਾਲ ਨੂੰ ਪੁਲਿਸ ਨੇ ਮੁੜ ਤੋਂ ਗ੍ਰਿਫਤਾਰ ਕਰ ਲਿਆ। ਸੰਤ ਦਾਦੂਵਾਲ ਦੇ ਸੈਂਕੜੇ ਸਮਰਥਕ ਜੇਲ੍ਹ ਦੇ ਬਾਹਰ ਉਹਨਾਂ ਦਾ ਇੰਤਜ਼ਾਰ ਕਰ ਰਹੇ ਸੀ, ਪਰ ਉਹਨਾਂ ਦੀ ਰਿਹਾਈ ਨਹੀਂ ਹੋ ਸਕੀ। ਹਾਲਾਂਕਿ ਸੂਤਰਾਂ ਮੁਤਾਬਕ ਪੰਜਾਬ ਸਰਕਾਰ ਹਰਿਆਣਾ ਦੀਆਂ ਚੋਣਾਂ ਤੱਕ ਸੰਤ ਦਾਦੂਵਾਲ ਨੂੰ ਰਿਹਾ ਨਹੀਂ ਕਰਨਾ ਚਾਹੁੰਦੀ।
ਅਸੀਂ ਬਾਬਾ ਜੀ ਦੀਆਂ ਜੋ ਚਾਰੇ ਬੇਲਾਂ ਸੀ, ਉਹ ਉਹਨਾਂ ਦੇ ਸਾਰੇ ਕਾਗਜ਼ਾਤ ਜਿੰਨੇ ਵੀ ਉਹ ਪੂਰੇ ਕਰਾ ਕੇ ਕੋਰਟ ਵਿੱਚੋਂ ਜੇਲ੍ਹ ਪ੍ਰਸ਼ਾਸਨ ਨੂੰ 5 ਵਜੇ ਤੱਕ ਸਾਰੇ ਪਹੁੰਚਦੇ ਕਰ ਦਿੱਤੇ ਗਏ ਨੇ, ਪਰ ਹਜੇ ਤੱਕ ਬਾਬਾ ਜੀ ਦੀ ਕੋਈ ਰਿਹਾਈ ਨਹੀਂ ਕੀਤੀ ਗਈ। ਇਸ ਕਰਕੇ ਜੇਲ੍ਹ ਪ੍ਰਸ਼ਾਸਨ ਜਾਂ ਪੰਜਾਬ ਸਰਕਾਰ ਸਾਨੂੰ ਦੱਸੇ ਵੀ ਇਹਦੇ 'ਚ ਕੀ ਕਮੀ ਰਹਿ ਗਈ ਹੈ, ਕਿਉਂ ਨਹੀਂ ਬਾਬਾ ਜੀ ਨੂੰ ਛੱਡਿਆ ਜਾ ਰਿਹਾ, ਕਿਸ ਉਲਝੇਵੇਂ 'ਚ ਹੋਰ ਸਾਨੂੰ ਪਾ ਰਹੇ ਨੇ। ਹਜੇ ਤੱਕ ਸਾਨੂੰ ਇਹਦੀ ਕੋਈ ਰਿਪੋਰਟ ਨਹੀਂ ਮਿਲੀ ਤੇ ਇਸ ਕਰਕੇ ਅਸੀਂ ਦੁਬਾਰਾ ਫਿਰ ਪ੍ਰਸ਼ਾਸਨ ਤੋਂ ਪੁੱਛਣਾ ਚਾਹੁੰਦੇ ਹਾਂ ਵੀ ਇਹ ਝਮੇਲਾ ਕਿਉਂ ਪਾਇਆ ਜਾ ਰਿਹਾ। ਇਹ ਬੜੀ ਮੰਦਭਾਗੀ ਘਟਨਾ ਹੈ ਵੀ ਜੇ ਮਤਲਬ ਬਾਬਾ ਜੀ ਤੇ ਕੋਈ ਹੋਰ ਕੇਸ ਪਾਏ ਜਾਂਦੇ ਆ।